ਜੀਤਮਹਿੰਦਰ ਸਿੰਘ ਸਿੱਧੂ ਦੀ ਸਮੁੱਚੀ ਟੀਮ ਨੇ ਤਲਵੰਡੀ ਸਾਬੋ ਵਿਖੇ ਇੱਕ ਭਾਰੀ ਇਕੱਠ ਕਰਕੇ ਵਿਰੋਧੀਆਂ ਨੂੰ ਦਿਖਾਈ ਆਪਣੇ ਡੌਲਿਆਂ ਦੀ ਜਾਨ। ਬੀਬਾ ਨਿਮਰਤਾ ਕੌਰ ਸਿੱਧੂ ਨੇ ਲੋਕਾਂ ਨੂੰ ਸਾਥ ਦੇਣ ਦੀ ਕੀਤੀ ਅਪੀਲ। ਸੁਖਬੀਰ ਸਿੰਘ ਚੱਠਾ ਨੇ ਰੈਲੀ ਨੁਮਾ ਇਕੱਠ ਵਿੱਚ ਸ਼ਿਰਕਤ ਕਰਨ ਵਾਲਿਆਂ ਦਾ ਕੀਤਾ ਤਹਿ ਦਿਲੋਂ ਧੰਨਵਾਦ। ਤਲਵੰਡੀ ਸਾਬੋ ਤੋਂ ਸਾਡੇ ਪੱਤਰਕਾਰ ਧਰਮਿੰਦਰ ਘਾਰੂ ਦੀ ਰਿਪੋਰਟ ਅਨੁਸਾਰ ਕਿ ਤਲਵੰਡੀ ਸਾਬੋ ਦੇ ਸਾਂਝੇ ਥਾਂ ਤੇ ਕੀਤੇ ਇੱਕ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਬਠਿੰਡਾ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਦੀ ਧਰਮ ਪਤਨੀ ਬੀਬਾ ਨਿਮਰਤਾ ਕੌਰ ਸਿੱਧੂ ਨੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਤਲਵੰਡੀ ਸਾਬੋ ਦੇ ਸਮੁੱਚੇ ਐਮਸੀ ਸਾਹਿਬਾਨਾਂ ਦਾ ਅਤੇ ਤਮਾਮ ਉਹਨਾਂ ਪਰਿਵਾਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਆਪਣੀ ਇਸ ਮੌਕੇ ਹਾਜ਼ਰੀ ਭਰੀ। ਅੱਜ ਇਸ ਮੌਕੇ ਸੁਖਬੀਰ ਸਿੰਘ ਚੱਠਾ, ਖੁਸ਼ਵਾਲ ਸਿੰਘ ਜਟਾਣਾ, ਕਰਮਜੀਤ ਕੌਰ ਚੱਠਾ, ਐਮਸੀ ਕਰਮਜੀਤ ਕੌਰ, ਨਸੀਬ ਸਿੰਘ, ਮੰਗੂ ਸਿੰਘ, ਤੇਰਾਮ ਸ਼ਰਮਾ, ਹਰਪਾਲ ਸਿੰਘ ਵਿਰਕ, ਝੰਡਾ ਸਿੰਘ ਅਤੇ ਠੇਕੇਦਾਰ ਹਰੀ ਸਿੰਘ ਤੋਂ ਇਲਾਵਾ ਹੋਰ ਬਹੁਤ ਸਾਰੇ ਆਗੂਆਂ ਨੇ ਸ਼ਿਰਕਤ ਕੀਤੀ। ਮੀਟਿੰਗ ਤੋਂ ਇੱਕ ਵੱਡੀ ਰੈਲੀ ਦਾ ਰੂਪ ਧਾਰ ਚੁੱਕੀ ਸਭਾ ਨੂੰ ਸੰਬੋਧਨ ਕਰਦਿਆਂ ਬੀਬਾ ਨਿਮਰਤਾ ਕੌਰ ਸਿੱਧੂ ਨੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਦੇ ਪਿਛੋਕੜ ਦੀ ਬਾਤ ਪਾਉਂਦਿਆਂ ਕਿਹਾ ਕਿ ਤੁਹਾਨੂੰ ਸਭਨਾਂ ਨੂੰ ਪਤਾ ਹੀ ਹੈ ਕਿ ਸਰਦਾਰ ਸਿੱਧੂ ਵੱਲੋਂ ਇਸ ਹਲਕੇ ਦੇ ਸਮੁੱਚੇ ਲੋਕਾਂ ਦਾ ਬਿਨਾਂ ਕਿਸੇ ਭੇਦਭਾਵ ਦੇ ਪਹਿਲ ਦੇ ਆਧਾਰ ਤੇ ਮਸਲੇ ਹੱਲ ਕਰਵਾਏ ਹਨ। ਇਸ ਲਈ ਆਪ ਸਭਨਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਇਸ ਵਾਰ ਸਰਦਾਰ ਸਿੱਧੂ ਹੋਰਾਂ ਨੂੰ ਸਹਿਯੋਗ ਦਿਓ। ਇੱਥੇ ਇਸ ਗੱਲ ਦਾ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਵਾਰਡ ਨੰਬਰ 7 ਦੀ ਐਮਸੀ ਬੀਬਾ ਕਰਮਜੀਤ ਕੌਰ, ਨਸੀਬ ਸਿੰਘ, ਭਾਗ ਸਿੰਘ ਤੇ ਮੰਗੂ ਸਿੰਘ ਨੇ ਬੀਬਾ ਨਿਮਰਤਾ ਕੌਰ ਸਿੱਧੂ ਨੂੰ ਕੇਲਿਆਂ ਨਾਲ ਤੋਲਿਆ ਗਿਆ।
ਭੈਣਾਂ ਨੂੰ ਸਾਰੀ ਸਰਕਾਰੀ ਨੌਕਰੀਆਂ 'ਚ 50% ਰਾਖਵਾਂਕਰਨ ਦਿੱਤਾ ਜਾਊਗਾ। ਪਹਿਲੇ ਸਾਲ 'ਚ ਜੇ ਕਾਂਗਰਸ ਪਾਰਟੀ ਦੀ ਸਰਕਾਰ ਕੇਂਦਰ 'ਚ ਬਣੂਗੀ, ਜੋ ਕਿ ਬਣ ਰਹੀ ਹੈ, ਪਹਿਲੇ ਸਾਲ ਨੌਜਵਾਨਾਂ ਨੂੰ 30 ਲੱਖ ਸਰਕਾਰੀ ਨੌਕਰੀਆਂ ਦਿੱਤੀ ਜਾਣਗੀਆਂ ਤੇ ਇਹ ਨੌਕਰੀਆਂ ਪੱਕੀ ਨੌਕਰੀਆਂ ਹੋਣਗੀਆਂ। ਕਿਸਾਨ
ਜੀਤਮਹਿੰਦਰ ਸਿੰਘ ਸਿੱਧੂ ਜਿੰਦਾਬਾਦ। ਸਵਾਲ ਟਿਕਾਣਾ।
ਜਿੰਦਾਬਾਦ! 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 ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਜਿੰਦਾਬਾਦ! ਵਿਸ਼ਵਾਸ ਸਿੰਘ ਜਟਾਣਾ ਜਿੰਦਾਬਾਦ! ਬੀਬਾ ਨਿਮਰਤ ਕੌਰ ਸਿੱਧੂ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਾਰਿਆਂ ਨੂੰ ਬੇਨਤੀ ਹੈ, ਕਿਸੇ ਦੇ ਮਗਰ ਨਾ ਲੱਗ ਕਿਸੇ ਨੂੰ। ਤੁਸੀਂ ਗਲਤੀ ਕੀਤੀ ਹੈ ਥੋੜ੍ਹੀ ਜਿਹੀ, ਮੇਰੀ ਭੈਣ ਹੋ ਕੇ। ਬਸ ਠੀਕ ਹੈ, ਧੰਨਵਾਦ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!